ਦੇ ਨੇੜੇ ਆਉਂਦੇ ਹੀ ਵਿਦੇਸ਼ੀ ਸਰਕਾਰਾਂ ਵੱਲੋਂ ਦਖਲਅੰਦਾਜ਼ੀ ਦੇ ਖਤਰੇ ਬਾਰੇ ਗੰਭੀਰ ਚੇਤਾਵਨੀ ਜਾਰੀ ਹੋਈ ਹੈ। ਨਿਊਜ਼ੀਲੈਂਡ ਸੁਰੱਖਿਆ ਖੁਫੀਆ ਸੇਵਾ N Z S I S ਨੇ ਉਮੀਦਵਾਰਾਂ ਅਤੇ ਕੌਂਸਲਰਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ। N Z S I S ਦੇ ਡਾਇਰੈਕਟਰ ਜਨਰਲ ਐਂਡਰੂ ਹੈਂਪਟਨ ਨੇ ਕਿਹਾ ਹੈ ਕਿ ਵਿਦੇਸ਼ੀ ਸਰਕਾਰਾਂ ਹੁਣ ਲੋਕਲ ਕੌਂਸਲਾਂ ਨੂੰ ਸੌਫਟ ਟਾਰਗੇਟ ਵਜੋਂ ਨਿਸ਼ਾਨਾ ਬਣਾ ਰਹੀਆਂ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਰਿਸ਼ਵਤ, ਜਾਸੂਸੀ ਅਤੇ ਸਿਸਟਰ ਸਿਟੀ ਸਬੰਧਾਂ ਦੀ ਹੇਰਾਫੇਰੀ ਰਾਹੀਂ ਪ੍ਰਭਾਵ ਪਾਉਣ ਦੀਆਂ ਕੋਸ਼ਿਸ਼ਾਂ ਵਧ ਰਹੀਆਂ ਹਨ। ਉਹਨਾਂ ਨਵੇਂ ਮੇਅਰਾਂ, ਕੌਂਸਲਰਾਂ ਅਤੇ ਸਟਾਫ ਨੂੰ ਵਿਦੇਸ਼ੀ ਦਖਲਅੰਦਾਜ਼ੀ ਅਤੇ ਜਾਸੂਸੀ ਦੇ ਖਤਰੇ ਤੋਂ ਸੁਚੇਤ ਰਹਿਣ ਲਈ ਕਿਹਾ ਹੈ। ਇੱਕ ਮਾਮਲੇ ਵਿੱਚ ਇੱਕ ਵਿਦੇਸ਼ੀ ਸਰਕਾਰ ਨੇ ਨਿਊਜ਼ੀਲੈਂਡ ਵਿੱਚ ਆਪਣੇ ਏਜੰਟ ਰਾਹੀਂ ਕੌਂਸਲਰ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਾ ਉਦੇਸ਼ ਸੀ ਧਾਰਮਿਕ ਗਰੁੱਪ ਨੂੰ ਭਾਈਚਾਰਕ ਸਮਾਗਮ ਤੋਂ ਜਾਣ ਤੋਂ ਰੋਕਣਾ। N Z S I S the report ਮੁਤਾਬਕ ਦੇਸ਼ ਦੀਆਂ ਤਰਵੰਜਾ ਕੌਂਸਲਾਂ ਦੀਆਂ ਇੱਕ ਸੌ ਚੁਰੰਜਾ ਸਿਸਟਰ ਸਿਟੀ ਭਾਈਚਾਰਕ ਸਾਂਝਾਂ ਹਨ ਅਤੇ ਇਹ ਰਿਸ਼ਤੇ ਕਈ ਵਾਰ ਵਿਦੇਸ਼ੀ ਪ੍ਰਭਾਵਾਂ ਲਈ ਵੀ ਵਰਤੇ ਜਾਂਦੇ ਹਨ। ਇਸ ਦੇ ਸਬੰਧ ਵਿੱਚ ਡਾਕਟਰ ਬ੍ਰਾਈਸ ਐਡਵਰਡਸ ਨੇ ਵੋਟਰਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਕਿਸੇ ਉਮੀਦਵਾਰ ਦੀ ਮੁਹਿੰਮ ਵਿੱਚ ਜ਼ਰੂਰਤ ਤੋਂ ਵੱਧ ਪੈਸਾ ਕਿੱਥੋਂ ਆ ਰਿਹਾ ਹੈ, ਇਹ ਜ਼ਰੂਰ ਵੇਖਣ। ਬਾਹਰੀ ਫੰਡਿੰਗ ਦਾ ਖਤਰਾ ਹਮੇਸ਼ਾ ਹੀ ਲੋਕਲ ਚੋਣਾਂ ਦੇ ਵਿੱਚ ਵਧਿਆ ਰਹਿੰਦਾ ਹੈ। ਹੈਂਪਟਨ ਨੇ ਅੱਗੇ ਕਿਹਾ ਹੈ ਕਿ ਰਾਸ਼ਟਰੀ ਸੁਰੱਖਿਆ ਸਿਰਫ ਸਰਕਾਰ ਦੀ ਨਹੀਂ, ਸਗੋਂ ਲੋਕਲ ਕੌਂਸਲਾਂ ਦੀ ਵੀ ਜ਼ਿੰਮੇਵਾਰੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਤੋਹਫੇ, ਸਬਸਿਡੀ ਵਾਲੇ ਦੌਰ ਜਾਂ ਯੂ ਐਸ ਬੀ ਡਿਵਾਈਸ ਵੀ ਜਾਸੂਸਾਂ ਲਈ ਵਰਤੇ ਜਾ ਸਕਦੇ ਹਨ। ਇਸ ਦੇ ਸੰਬੰਧ ਵਿੱਚ N Z S I S ਨੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਲੋਕਤੰਤਰ ਦੀ ਸੁਰੱਖਿਆ ਲੋਕ ਪੱਧਰ ਤੋਂ ਹੀ ਸ਼ੁਰੂ ਹੁੰਦੀ ਹੈ ਅਤੇ ਸਾਵਧਾਨੀ ਹਰ ਕਿਸੇ ਦੀ ਜ਼ਿੰਮੇਵਾਰੀ ਹੈ। ਨਿਊਜ਼ੀਲੈਂਡ ਦੀਆਂ ਲੋਕਲ ਕੌਂਸਲ ਚੋਣਾਂ ਦੇ ਨੇੜੇ ਆਉਂਦੇ ਹੀ ਵਿਦੇਸ਼ੀ ਸਰਕਾਰਾਂ ਵੱਲੋਂ ਦਖਲਅੰਦਾਜ਼ੀ ਦੇ ਖਤਰੇ ਬਾਰੇ ਗੰਭੀਰ ਚੇਤਾਵਨੀ ਜਾਰੀ ਹੋਈ ਹੈ। ਨਿਊਜ਼ੀਲੈਂਡ ਸੁਰੱਖਿਆ ਖੁਫੀਆ ਸੇਵਾ N Z S I S ਨੇ ਉਮੀਦਵਾਰਾਂ ਅਤੇ ਕੌਂਸਲਰਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ। N Z S I S ਦੇ ਡਾਇਰੈਕਟਰ ਜਨਰਲ ਐਂਡਰੂ ਹੈਂਪਟਨ ਨੇ ਕਿਹਾ ਹੈ ਕਿ ਵਿਦੇਸ਼ੀ ਸਰਕਾਰਾਂ ਹੁਣ ਲੋਕਲ ਕੌਂਸਲਾਂ ਨੂੰ ਸੌਫਟ ਟਾਰਗੇਟ ਵਜੋਂ ਨਿਸ਼ਾਨਾ ਬਣਾ ਰਹੀਆਂ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਰਿਸ਼ਵਤ, ਜਾਸੂਸੀ ਅਤੇ ਸਿਸਟਰ ਸਿਟੀ ਸਬੰਧਾਂ ਦੀ ਹੇਰਾਫੇਰੀ ਰਾਹੀਂ ਪ੍ਰਭਾਵ ਪਾਉਣ ਦੀਆਂ ਕੋਸ਼ਿਸ਼ਾਂ ਵਧ ਰਹੀਆਂ ਹਨ। ਉਹਨਾਂ ਨਵੇਂ ਮੇਅਰਾਂ, ਕੌਂਸਲਰਾਂ ਅਤੇ ਸਟਾਫ ਨੂੰ ਵਿਦੇਸ਼ੀ ਦਖਲਅੰਦਾਜ਼ੀ ਅਤੇ ਜਾਸੂਸੀ ਦੇ ਖਤਰੇ ਤੋਂ ਸੁਚੇਤ ਰਹਿਣ ਲਈ ਕਿਹਾ ਹੈ। ਇੱਕ ਮਾਮਲੇ ਵਿੱਚ ਇੱਕ ਵਿਦੇਸ਼ੀ ਸਰਕਾਰ ਨੇ ਨਿਊਜ਼ੀਲੈਂਡ ਵਿੱਚ ਆਪਣੇ ਏਜੰਟ ਰਾਹੀਂ ਕੌਂਸਲਰ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਾ ਉਦੇਸ਼ ਸੀ ਧਾਰਮਿਕ ਗਰੁੱਪ ਨੂੰ ਭਾਈਚਾਰਕ ਸਮਾਗਮ ਤੋਂ ਜਾਣ ਤੋਂ ਰੋਕਣਾ।
N Z S I S the report ਮੁਤਾਬਕ ਦੇਸ਼ ਦੀਆਂ ਤਰਵੰਜਾ ਕੌਂਸਲਾਂ ਦੀਆਂ ਇੱਕ ਸੌ ਚੁਰੰਜਾ ਸਿਸਟਰ ਸਿਟੀ ਭਾਈਚਾਰਕ ਸਾਂਝਾਂ ਹਨ ਅਤੇ ਇਹ ਰਿਸ਼ਤੇ ਕਈ ਵਾਰ ਵਿਦੇਸ਼ੀ ਪ੍ਰਭਾਵਾਂ ਲਈ ਵੀ ਵਰਤੇ ਜਾਂਦੇ ਹਨ। ਇਸ ਦੇ ਸਬੰਧ ਵਿੱਚ ਡਾਕਟਰ ਬ੍ਰਾਈਸ ਐਡਵਰਡਸ ਨੇ ਵੋਟਰਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਕਿਸੇ ਉਮੀਦਵਾਰ ਦੀ ਮੁਹਿੰਮ ਵਿੱਚ ਜ਼ਰੂਰਤ ਤੋਂ ਵੱਧ ਪੈਸਾ ਕਿੱਥੋਂ ਆ ਰਿਹਾ ਹੈ, ਇਹ ਜ਼ਰੂਰ ਵੇਖਣ। ਬਾਹਰੀ ਫੰਡਿੰਗ ਦਾ ਖਤਰਾ ਹਮੇਸ਼ਾ ਹੀ ਲੋਕਲ ਚੋਣਾਂ ਦੇ ਵਿੱਚ ਵਧਿਆ ਰਹਿੰਦਾ ਹੈ। ਹੈਂਪਟਨ ਨੇ ਅੱਗੇ ਕਿਹਾ ਹੈ ਕਿ ਰਾਸ਼ਟਰੀ ਸੁਰੱਖਿਆ ਸਿਰਫ ਸਰਕਾਰ ਦੀ ਨਹੀਂ, ਸਗੋਂ ਲੋਕਲ ਕੌਂਸਲਾਂ ਦੀ ਵੀ ਜ਼ਿੰਮੇਵਾਰੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਤੋਹਫੇ, ਸਬਸਿਡੀ ਵਾਲੇ ਦੌਰ ਜਾਂ ਯੂ ਐਸ ਬੀ ਡਿਵਾਈਸ ਵੀ ਜਾਸੂਸਾਂ ਲਈ ਵਰਤੇ ਜਾ ਸਕਦੇ ਹਨ। ਇਸ ਦੇ ਸੰਬੰਧ ਵਿੱਚ N Z S I S ਨੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਲੋਕਤੰਤਰ ਦੀ ਸੁਰੱਖਿਆ ਲੋਕ ਪੱਧਰ ਤੋਂ ਹੀ ਸ਼ੁਰੂ ਹੁੰਦੀ ਹੈ ਅਤੇ ਸਾਵਧਾਨੀ ਹਰ ਕਿਸੇ ਦੀ ਜ਼ਿੰਮੇਵਾਰੀ ਹੈ। ਨਿਊਜ਼ੀਲੈਂਡ ਦੀਆਂ ਲੋਕਲ ਕੌਂਸਲ ਚੋਣਾਂ ਦੇ ਨੇੜੇ ਆਉਂਦੇ ਹੀ ਵਿਦੇਸ਼ੀ ਸਰਕਾਰਾਂ ਵੱਲੋਂ ਦਖ਼ਲਅੰਦਾਜ਼ੀ ਦੇ ਖਤਰੇ ਬਾਰੇ ਗੰਭੀਰ ਚੇਤਾਵਨੀ ਜਾਰੀ ਹੋਈ ਹੈ। ਨਿਊਜ਼ੀਲੈਂਡ ਸੁਰੱਖਿਆ ਖੁਫੀਆ ਸੇਵਾ N Z S I S ਨੇ ਉਮੀਦਵਾਰਾਂ ਅਤੇ ਕੌਂਸਲਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ। N Z S I S ਦੇ ਡਾਇਰੈਕਟਰ ਜਨਰਲ ਐਂਡਰੂ ਹੈਂਪਟਨ ਨੇ ਕਿਹਾ ਹੈ ਕਿ ਵਿਦੇਸ਼ੀ ਸਰਕਾਰਾਂ ਹੁਣ ਲੋਕਲ ਕੌਂਸਲਾਂ ਨੂੰ ਸੌਫਟ ਟਾਰਗੇਟ ਵਜੋਂ ਨਿਸ਼ਾਨਾ ਬਣਾ ਰਹੀਆਂ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਰਿਸ਼ਵਤ, ਜਾਸੂਸੀ ਅਤੇ ਸਿਸਟਰ ਸਿਟੀ ਸਬੰਧਾਂ ਦੀ ਹੇਰਾਫੇਰੀ ਰਾਹੀਂ ਪ੍ਰਭਾਵ ਪਾਉਣ ਦੀਆਂ ਕੋਸ਼ਿਸ਼ਾਂ ਵਧ ਰਹੀਆਂ ਹਨ। ਉਹਨਾਂ ਨਵੇਂ ਮੇਅਰਾਂ, ਕੌਂਸਲਰਾਂ ਅਤੇ ਸਟਾਫ ਨੂੰ ਵਿਦੇਸ਼ੀ ਦਖਲਅੰਦਾਜ਼ੀ ਅਤੇ ਜਾਸੂਸੀ ਦੇ ਖਤਰੇ ਤੋਂ ਸੁਚੇਤ ਰਹਿਣ ਲਈ ਕਿਹਾ ਹੈ। ਇੱਕ ਮਾਮਲੇ ਵਿੱਚ ਇੱਕ ਵਿਦੇਸ਼ੀ ਸਰਕਾਰ ਨੇ ਨਿਊਜ਼ੀਲੈਂਡ ਵਿੱਚ ਆਪਣੇ ਏਜੰਟ ਰਾਹੀਂ ਕੌਂਸਲਰ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਾ ਉਦੇਸ਼ ਸੀ ਧਾਰਮਿਕ ਗਰੁੱਪ ਨੂੰ ਭਾਈਚਾਰਕ ਸਮਾਗਮ ਤੋਂ ਜਾਣ ਤੋਂ ਰੋਕਣਾ। N Z S I S the report ਮੁਤਾਬਕ ਦੇਸ਼ ਦੀਆਂ ਤਰਵੰਜਾ ਕੌਂਸਲਾਂ ਦੀਆਂ ਇੱਕ ਸੌ ਚੁਰੰਜਾ ਸਿਸਟਰ ਸਿਟੀ ਭਾਈਚਾਰਕ ਸਾਂਝਾਂ ਹਨ ਅਤੇ ਇਹ ਰਿਸ਼ਤੇ ਕਈ ਵਾਰ ਵਿਦੇਸ਼ੀ ਪ੍ਰਭਾਵਾਂ ਲਈ ਵੀ ਵਰਤੇ ਜਾਂਦੇ ਹਨ। ਇਸ ਦੇ ਸਬੰਧ ਵਿੱਚ ਡਾਕਟਰ ਬ੍ਰਾਈਸ ਐਡਵਰਡਸ ਨੇ ਵੋਟਰਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਕਿਸੇ ਉਮੀਦਵਾਰ ਦੀ ਮੁਹਿੰਮ ਵਿੱਚ ਜ਼ਰੂਰਤ ਤੋਂ ਵੱਧ ਪੈਸਾ ਕਿੱਥੋਂ ਆ ਰਿਹਾ ਹੈ, ਇਹ ਜ਼ਰੂਰ ਵੇਖਣ। ਬਾਹਰੀ ਫੰਡਿੰਗ ਦਾ ਖਤਰਾ ਹਮੇਸ਼ਾ ਹੀ ਲੋਕਲ ਚੋਣਾਂ ਦੇ ਵਿੱਚ ਵਧਿਆ ਰਹਿੰਦਾ ਹੈ। ਹੈਂਪਟਨ ਨੇ ਅੱਗੇ ਕਿਹਾ ਹੈ ਕਿ ਰਾਸ਼ਟਰੀ ਸੁਰੱਖਿਆ ਸਿਰਫ ਸਰਕਾਰ ਦੀ ਨਹੀਂ, ਸਗੋਂ ਲੋਕਲ ਕੌਂਸਲਾਂ ਦੀ ਵੀ ਜ਼ਿੰਮੇਵਾਰੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਤੋਹਫੇ, ਸਬਸਿਡੀ ਵਾਲੇ ਦੌਰ ਜਾਂ ਯੂ ਐਸ ਬੀ ਡਿਵਾਈਸ ਵੀ ਜਾਸੂਸਾਂ ਲਈ ਵਰਤੇ ਜਾ ਸਕਦੇ ਹਨ। ਇਸ ਦੇ ਸੰਬੰਧ ਵਿੱਚ N Z S I S ਨੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਲੋਕਤੰਤਰ ਦੀ ਸੁਰੱਖਿਆ ਲੋਕ ਪੱਧਰ ਤੋਂ ਹੀ ਸ਼ੁਰੂ ਹੁੰਦੀ ਹੈ ਅਤੇ ਸਾਵਧਾਨੀ ਹਰ ਕਿਸੇ ਦੀ ਜ਼ਿੰਮੇਵਾਰੀ ਹੈ।
ਨਿਊਜ਼ੀਲੈਂਡ ਦੀਆਂ ਲੋਕਲ ਕੌਂਸਲ ਚੋਣਾਂ ਦੇ ਨੇੜੇ ਆਉਂਦੇ ਹੀ ਵਿਦੇਸ਼ੀ ਸਰਕਾਰਾਂ ਵੱਲੋਂ ਦਖ਼ਲਅੰਦਾਜ਼ੀ ਦੇ ਖਤਰੇ ਬਾਰੇ ਗੰਭੀਰ ਚੇਤਾਵਨੀ ਜਾਰੀ ਹੋਈ ਹੈ। ਨਿਊਜ਼ੀਲੈਂਡ ਸੁਰੱਖਿਆ ਖੁਫੀਆ ਸੇਵਾ N Z S I S ਨੇ ਉਮੀਦਵਾਰਾਂ ਅਤੇ ਕੌਂਸਲਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ। N Z S I S ਦੇ ਡਾਇਰੈਕਟਰ ਜਨਰਲ ਐਂਡਰੂ ਹੈਂਪਟਨ ਨੇ ਕਿਹਾ ਹੈ ਕਿ ਵਿਦੇਸ਼ੀ ਸਰਕਾਰਾਂ ਹੁਣ ਲੋਕਲ ਕੌਂਸਲਾਂ ਨੂੰ ਸੌਫਟ ਟਾਰਗੇਟ ਵਜੋਂ ਨਿਸ਼ਾਨਾ ਬਣਾ ਰਹੀਆਂ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਰਿਸ਼ਵਤ, ਜਾਸੂਸੀ ਅਤੇ ਸਿਸਟਰ ਸਿਟੀ ਸਬੰਧਾਂ ਦੀ ਹੇਰਾਫੇਰੀ ਰਾਹੀਂ ਪ੍ਰਭਾਵ ਪਾਉਣ ਦੀਆਂ ਕੋਸ਼ਿਸ਼ਾਂ ਵਧ ਰਹੀਆਂ ਹਨ। ਉਹਨਾਂ ਨਵੇਂ ਮੇਅਰਾਂ, ਕੌਂਸਲਰਾਂ ਅਤੇ ਸਟਾਫ ਨੂੰ ਵਿਦੇਸ਼ੀ ਦਖਲਅੰਦਾਜ਼ੀ ਅਤੇ ਜਾਸੂਸੀ ਦੇ ਖਤਰੇ ਤੋਂ ਸੁਚੇਤ ਰਹਿਣ ਲਈ ਕਿਹਾ ਹੈ। ਇੱਕ ਮਾਮਲੇ ਵਿੱਚ ਇੱਕ ਵਿਦੇਸ਼ੀ ਸਰਕਾਰ ਨੇ ਨਿਊਜ਼ੀਲੈਂਡ ਵਿੱਚ ਆਪਣੇ ਏਜੰਟ ਰਾਹੀਂ ਕੌਂਸਲਰ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਾ ਉਦੇਸ਼ ਸੀ ਧਾਰਮਿਕ ਗਰੁੱਪ ਨੂੰ ਭਾਈਚਾਰਕ ਸਮਾਗਮ ਤੋਂ ਜਾਣ ਤੋਂ ਰੋਕਣਾ। N Z S I S the report ਮੁਤਾਬਕ ਦੇਸ਼ ਦੀਆਂ ਤਰਵੰਜਾ ਕੌਂਸਲਾਂ ਦੀਆਂ ਇੱਕ ਸੌ ਚੁਰੰਜਾ ਸਿਸਟਰ ਸਿਟੀ ਭਾਈਚਾਰਕ ਸਾਂਝਾਂ ਹਨ ਅਤੇ ਇਹ ਰਿਸ਼ਤੇ ਕਈ ਵਾਰ ਵਿਦੇਸ਼ੀ ਪ੍ਰਭਾਵਾਂ ਲਈ ਵੀ ਵਰਤੇ ਜਾਂਦੇ ਹਨ। ਇਸ ਦੇ ਸਬੰਧ ਵਿੱਚ ਡਾਕਟਰ ਬ੍ਰਾਈਸ ਐਡਵਰਡਸ ਨੇ ਵੋਟਰਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਕਿਸੇ ਉਮੀਦਵਾਰ ਦੀ ਮੁਹਿੰਮ ਵਿੱਚ ਜ਼ਰੂਰਤ ਤੋਂ ਵੱਧ ਪੈਸਾ ਕਿੱਥੋਂ ਆ ਰਿਹਾ ਹੈ, ਇਹ ਜ਼ਰੂਰ ਵੇਖਣ। ਬਾਹਰੀ ਫੰਡਿੰਗ ਦਾ ਖਤਰਾ ਹਮੇਸ਼ਾ ਹੀ ਲੋਕਲ ਚੋਣਾਂ ਦੇ ਵਿੱਚ ਵਧਿਆ ਰਹਿੰਦਾ ਹੈ। ਹੈਂਪਟਨ ਨੇ ਅੱਗੇ ਕਿਹਾ ਹੈ ਕਿ ਰਾਸ਼ਟਰੀ ਸੁਰੱਖਿਆ ਸਿਰਫ ਸਰਕਾਰ ਦੀ ਨਹੀਂ, ਸਗੋਂ ਲੋਕਲ ਕੌਂਸਲਾਂ ਦੀ ਵੀ ਜ਼ਿੰਮੇਵਾਰੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਤੋਹਫੇ, ਸਬਸਿਡੀ ਵਾਲੇ ਦੌਰ ਜਾਂ ਯੂ ਐਸ ਬੀ ਡਿਵਾਈਸ ਵੀ ਜਾਸੂਸਾਂ ਲਈ ਵਰਤੇ ਜਾ ਸਕਦੇ ਹਨ। ਇਸ ਦੇ ਸੰਬੰਧ ਵਿੱਚ N Z S I S ਨੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਲੋਕਤੰਤਰ ਦੀ ਸੁਰੱਖਿਆ ਲੋਕ ਪੱਧਰ ਤੋਂ ਹੀ ਸ਼ੁਰੂ ਹੁੰਦੀ ਹੈ ਅਤੇ ਸਾਵਧਾਨੀ ਹਰ ਕਿਸੇ ਦੀ ਜ਼ਿੰਮੇਵਾਰੀ ਹੈ। ਨਿਊਜ਼ੀਲੈਂਡ ਦੀਆਂ ਲੋਕਲ ਕੌਂਸਲ ਚੋਣਾਂ ਦੇ ਨੇੜੇ ਆਉਂਦੇ ਹੀ ਵਿਦੇਸ਼ੀ ਸਰਕਾਰਾਂ ਵੱਲੋਂ ਦਖਲਅੰਦਾਜ਼ੀ ਦੇ ਖਤਰੇ ਬਾਰੇ ਗੰਭੀਰ ਚੇਤਾਵਨੀ ਜਾਰੀ ਹੋਈ ਹੈ। ਨਿਊਜ਼ੀਲੈਂਡ ਸੁਰੱਖਿਆ ਖੁਫੀਆ ਸੇਵਾ N Z S I S ਨੇ ਉਮੀਦਵਾਰਾਂ ਅਤੇ ਕੌਂਸਲਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ। N Z S I S ਦੇ ਡਾਇਰੈਕਟਰ ਜਨਰਲ ਐਂਡਰੂ ਹੈਂਪਟਨ ਨੇ ਕਿਹਾ ਹੈ ਕਿ ਵਿਦੇਸ਼ੀ ਸਰਕਾਰਾਂ ਹੁਣ ਲੋਕਲ ਕੌਂਸਲਾਂ ਨੂੰ ਸੌਫਟ ਟਾਰਗੇਟ ਵਜੋਂ ਨਿਸ਼ਾਨਾ ਬਣਾ ਰਹੀਆਂ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਰਿਸ਼ਵਤ, ਜਾਸੂਸੀ ਅਤੇ ਸਿਸਟਰ ਸਿਟੀ ਸਬੰਧਾਂ ਦੀ ਹੇਰਾਫੇਰੀ ਰਾਹੀਂ ਪ੍ਰਭਾਵ ਪਾਉਣ ਦੀਆਂ ਕੋਸ਼ਿਸ਼ਾਂ ਵਧ ਰਹੀਆਂ ਹਨ। ਉਹਨਾਂ ਨਵੇਂ ਮੇਅਰਾਂ, ਕੌਂਸਲਰਾਂ ਅਤੇ ਸਟਾਫ ਨੂੰ ਵਿਦੇਸ਼ੀ ਦਖਲਅੰਦਾਜ਼ੀ ਅਤੇ ਜਾਸੂਸੀ ਦੇ ਖਤਰੇ ਤੋਂ ਸੁਚੇਤ ਰਹਿਣ ਲਈ ਕਿਹਾ ਹੈ। ਇੱਕ ਮਾਮਲੇ ਵਿੱਚ ਇੱਕ ਵਿਦੇਸ਼ੀ ਸਰਕਾਰ ਨੇ ਨਿਊਜ਼ੀਲੈਂਡ ਵਿੱਚ ਆਪਣੇ ਏਜੰਟ ਰਾਹੀਂ ਕੌਂਸਲਰ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਾ ਉਦੇਸ਼ ਸੀ ਧਾਰਮਿਕ ਗਰੁੱਪ ਨੂੰ ਭਾਈਚਾਰਕ ਸਮਾਗਮ ਤੋਂ ਜਾਣ ਤੋਂ ਰੋਕਣਾ।
N Z S I S the report ਮੁਤਾਬਕ ਦੇਸ਼ ਦੀਆਂ ਤਰਵੰਜਾ ਕੌਂਸਲਾਂ ਦੀਆਂ ਇੱਕ ਸੌ ਚੁਰੰਜਾ ਸਿਸਟਰ ਸਿਟੀ ਭਾਈਚਾਰਕ ਸਾਂਝਾਂ ਹਨ ਅਤੇ ਇਹ ਰਿਸ਼ਤੇ ਕਈ ਵਾਰ ਵਿਦੇਸ਼ੀ ਪ੍ਰਭਾਵਾਂ ਲਈ ਵੀ ਵਰਤੇ ਜਾਂਦੇ ਹਨ। ਇਸ ਦੇ ਸਬੰਧ ਵਿੱਚ ਡਾਕਟਰ ਬ੍ਰਾਈਸ ਐਡਵਰਡਸ ਨੇ ਵੋਟਰਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਕਿਸੇ ਉਮੀਦਵਾਰ ਦੀ ਮੁਹਿੰਮ ਵਿੱਚ ਜ਼ਰੂਰਤ ਤੋਂ ਵੱਧ ਪੈਸਾ ਕਿੱਥੋਂ ਆ ਰਿਹਾ ਹੈ, ਇਹ ਜ਼ਰੂਰ ਵੇਖਣ। ਬਾਹਰੀ ਫੰਡਿੰਗ ਦਾ ਖਤਰਾ ਹਮੇਸ਼ਾ ਹੀ ਲੋਕਲ ਚੋਣਾਂ ਦੇ ਵਿੱਚ ਵਧਿਆ ਰਹਿੰਦਾ ਹੈ। ਹੈਂਪਟਨ ਨੇ ਅੱਗੇ ਕਿਹਾ ਹੈ ਕਿ ਰਾਸ਼ਟਰੀ ਸੁਰੱਖਿਆ ਸਿਰਫ ਸਰਕਾਰ ਦੀ ਨਹੀਂ, ਸਗੋਂ ਲੋਕਲ ਕੌਂਸਲਾਂ ਦੀ ਵੀ ਜ਼ਿੰਮੇਵਾਰੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਤੋਹਫੇ, ਸਬਸਿਡੀ ਵਾਲੇ ਦੌਰ ਜਾਂ ਯੂ ਐਸ ਬੀ ਡਿਵਾਈਸ ਵੀ ਜਾਸੂਸਾਂ ਲਈ ਵਰਤੇ ਜਾ ਸਕਦੇ ਹਨ। ਇਸ ਦੇ ਸੰਬੰਧ ਵਿੱਚ N Z S I S ਨੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਲੋਕਤੰਤਰ ਦੀ ਸੁਰੱਖਿਆ ਲੋਕ ਪੱਧਰ ਤੋਂ ਹੀ ਸ਼ੁਰੂ ਹੁੰਦੀ ਹੈ ਅਤੇ ਸਾਵਧਾਨੀ ਹਰ ਕਿਸੇ ਦੀ ਜ਼ਿੰਮੇਵਾਰੀ ਹੈ।